ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਛੇੜੀ ਗਈ ਮੁਹਿੰਮ ਲਗਾਤਾਰ ਆਪਣਾ ਅਸਰ ਦਿਖਾਈ ਦੇ ਰਹੀ ਹੈ। ਦੱਸਦੇ ਕਿ ਇਸੇ ਨੂੰ ਲੈ ਕੇ ਪੁਲਿਸ ਦੇ ਵੱਲੋਂ Sunam ਦੇ ਵਿੱਚ ਵੱਡਾ ਐਕਸ਼ਨ ਲਿਆ ਗਿਆ। ਇੱਕ ਨਸ਼ੇ ਦਾ ਕਾਰੋਬਾਰ ਕਰਨ ਵਾਲੀ ਔਰਤ ਦੀ ਆਲੀਸ਼ਾਨ ਕੋਠੀ ਨੂੰ ਕੰਪਟੈਂਟ ਅਥੋਰਟੀ ਦਿੱਲੀ ਤੋਂ ਮਨਜ਼ੂਰੀ ਲੈ ਕੇ ਅਟੈਚ ਕੀਤਾ ਗਿਆ ਹੈ।
ਲੱਖੋ ਵਾਈਫ ਆਫ ਜੱਗਾ ਸਿੰਘ ਹੈ, ਇਹਦੇ ਇੰਦਰਾ ਬਸਤੀ ਦੀ ਰਹਿਣ ਵਾਲੀ ਹੈ ਤੇ ਪਿਛਲਾ ਘਰ ਉੱਥੇ ਬਣਾਇਆ ਸੀਗਾ, ਛੋਟਾ ਜਿਹਾ ਘਰ ਇਹਦਾ, ਪਰ ਉਹਨੇ ਮੀਨਾਕਸ਼ੀ ਕਲੋਨੀ ਦੇ ਵਿੱਚ ਹੁਣ ਇੱਕ ਇਹ ਵੇਖੋ ਡਬਲ ਸਟੋਰੀ।
ਇਹ ਛੋਟਾ ਘਰ ਕਿੱਥੇ ਸੀ ਜੀ? ਪਹਿਲਾਂ ਕਿੱਥੇ ਰਹਿੰਦੀ ਸੀ?
ਇੰਦਰਾ ਬਸਤੀ ਬਾਹਰਲਾ ਵਿਹੜਾ ਜਿਹੜਾ ਸੀ, ਉਹ ਛੋਟਾ ਜਿਹਾ ਘਰ ਸੀ ਇਹਦਾ, ਜਿਹੜੀ ਕਿ ਕਬਜ਼ੇ ਵਾਲੀ ਜਗ੍ਹਾ ਸੀ, ਜਿਹਦੇ ਵਿੱਚ ਮੰਡੀਕਰਨ ਬੋਰਡ ਦੀ ਜਗ੍ਹਾ ਸੀ, ਉਹਦੇ ਵਿੱਚ ਘਰ ਸੀਗਾ।
ਅੱਛਾ
ਹੁਣ ਇਸ ਲੇਡੀ ਨੇ ਆਪਣੇ ਮਤਲਬ ਇਸ ਕਾਲੇ ਧੰਦੇ ਤੋਂ ਇਹਦੇ ਕਰੀਬ 10 ਮੁਕੱਦਮੇ ਦੇ ਖਿਲਾਫ ਦਰਜ ਨੇ। ਇਸ ਲੇਡੀ ਨੇ ਆਪਣਾ ਨਸ਼ਾ ਵੇਚ ਵੇਚ ਕੇ ਉਹਨੇ ਜਿਹੜੇ ਪੈਸੇ ਇਕੱਠੇ ਕਰਕੇ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਡਬਲ ਸਟੋਰੀ ਕੋਠੀ ਹੈ, ਕੋਈ ਆਮ ਮਾੜੇ ਮੋਟੇ ਬੰਦੇ ਦੀ ਹੋ ਨਹੀਂ ਸਕਦੀ, ਜਿਹਦੇ ਕੋਲ ਕੋਈ ਵੀ ਦੁੱਖੀ ਦੀ ਇਨਕਮ ਨਹੀਂ ਹੈ, ਕੋਈ ਇਹਦੇ ਕੋਲ ਪ੍ਰਾਪਰਟੀ ਨਹੀਂ ਹੈਗੀ, ਸਿਰਫ ਇਹਦੇ ਕੋਲ ਇਕੱਲਾ ਨਸ਼ੇ ਦਾ ਕਾਰੋਬਾਰ ਸੀਗਾ।
ਜੀ। ਹੂੰ ਹੂੰ ਜੀ।
ਇਹਨੇ ਹੁਣ ਇਹ ਕੋਠੀ ਬਣਾਈ ਸੀਗੀ। ਇਹਦੇ ਖਿਲਾਫ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਨੋਟਿਸ ਦਿੱਤਾ ਗਿਆ, ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹਦੇ ਜਿਹੜੇ ਵਕੀਲ ਸਾਹਿਬ ਨੇ ਵੀ ਉਹਦਾ ਜਵਾਬ ਦਿੱਤਾ ਗਿਆ ਅਥਾਰਟੀ ਨੂੰ ਵੀ, ਪਰ ਸਾਡੇ ਐਸਐਚਓ ਪ੍ਰਤੀਕ ਜਿੰਦਲ ਵੱਲੋਂ ਸਿਟੀ Sunam ਵੱਲੋਂ ਕਾਰਵਾਈ ਕਰਦੇ ਹੋਏ ਇਸ ਲੇਡੀ ਦੀ ਦੋ ਵਾਰਾਂ ਵੀਸੀ ਹੋਈ, ਦੋ ਵਾਰਾਂ ਨੂੰ ਹਾਈ ਕੋਰਟ ਉੱਥੇ ਅਥਾਰਟੀ ਜਾਣਾ ਪਿਆ। ਔਰ ਜੋ ਸਾਡੇ ਐਸਐਸਪੀ ਸਾਹਿਬ ਵੱਲੋਂ ਔਰ ਸਾਡੇ ਡੀਜੀਪੀ ਸਾਹਿਬ ਵੱਲੋਂ, ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਕੰਮ ਕੀਤਾ ਜਾ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਪ੍ਰੋਸੀਜਰ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਡੇ Sunam ਵਿੱਚ ਇਹ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀਗੀ। ਇਹ ਹੁਣ ਉਹਦੇ ਵਿੱਚ ਅਸੀਂ ਇਹਨੂੰ ਅਟੈਚ ਕਰ ਰਹੇ ਹਾਂ। ਦੋ ਇਹਦੇ ਬੈਂਕ ਖਾਤੇ ਸੀਗੇ, ਉਹ ਅਟੈਚ ਕਰ ਰਹੇ ਹਾਂ ਜੋ ਅਥਾਰਟੀ ਵੱਲੋਂ ਆਏ ਨੇ ਹੋ ਕੇ। ਉਸ ਤੋਂ ਇਲਾਵਾ ਇਹਦੇ ਖਿਲਾਫ 10 ਮੁਕੱਦਮੇ ਦਰਜ ਸੀਗੇ, 237/23 ਮੁਕੱਦਮਾ, ਜਿਹਦੇ ਵਿੱਚ 260 ਗ੍ਰਾਮ ਚਿੱਟਾ ਇਹਦੇ ਕੋਲ ਫੜਿਆ ਗਿਆ ਸੀਗਾ, ਉਹ ਹੁਣ ਇਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵਿੱਚ ਇਹਦਾ ਖਿਲਾਫ ਜੋ ਕੇਸ ਚੱਲ ਰਿਹਾ। ਔਰ ਉਸ ਤੋਂ ਇਲਾਵਾ ਜੋ ਸਾਡੇ ਇੱਥੇ ਸ਼ਹਿਰ ਦੇ ਵਿੱਚ ਅਸੀਂ ਜੋ ਕਰਿਆ ਹੋਇਆ ਸੀਗਾ ਕੇਸ ਦੇ ਵਿੱਚ ਐਨਡੀ ਨੂੰ ਲੈ ਕੇ, ਜਦੋਂ ਦੀ ਸਾਡੀ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ, ਉਹਨੂੰ ਲੈ ਕੇ ਅਸੀਂ ਹੁਣ 50 ਦੇ ਕਰੀਬ ਸਾਡੇ ਮੁਕੱਦਮੇ ਦਰਜ ਹੋਏ, 30 ਮੁਕੱਦਮੇ ਦਰਜ ਹੋਏ ਨੇ, 53 ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੋ ਅਸੀਂ ਫੜ ਫੜ ਕੇ ਜੇਲ੍ਹਾਂ 'ਚ ਭੇਜੇ ਨੇ। ਉਸ ਤੋਂ ਇਲਾਵਾ 27 ਦੇ ਐਨਡੀ ਦੇ ਮੁਤਾਬਕ ਅਸੀਂ 5 ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਆਮ ਬੰਦੇ ਬਹਿ ਕੇ ਇੱਥੇ ਬਾਹਰੋਂ ਆ ਕੇ ਪੀਂਦੇ ਸੀਗੇ, ਪਿੰਡ ਤੋਂ ਸ਼ਹਿਰ ਦੇ ਸੀਗੇ, ਉਹਨਾਂ ਤੋਂ ਲਾ ਕੇ 16 ਜਿਹੜੇ ਬੰਦੇ ਨੇ ਦੋਸ਼ੀ ਜਿਹੜੇ ਨੇ ਅਸੀਂ ਉਹ ਜੇਲ੍ਹ 'ਚ ਭੇਜੇ ਨੇ। ਉਸ ਤੋਂ ਇਲਾਵਾ 41 ਬੰਦੇ ਜਿਹੜੇ ਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਅਸੀਂ ਭੇਜੇ ਨੇ ਦਵਾਈ ਵਾਸਤੇ। ਦੋ ਬੰਦੇ ਜਿਹੜੇ ਸੀ ਅਸੀਂ ਦਾਖਲ ਕਰਾਏ ਨੇ ਜਿਹੜੇ ਜ਼ਿਆਦਾ ਨਸ਼ਾ ਕਰਦੇ ਸੀਗੇ, ਸਾਡੇ ਇੱਥੇ ਘਾਬਦਾਂ ਔਰ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਇੱਥੇ ਬਣਿਆ ਹੋਇਆ, ਉੱਥੇ ਅਸੀਂ ਭੇਜੇ ਸੀਗੇ।
ਦੀ ਕਾਗਜ਼ੀ ਕਾਰਵਾਈ ਵੀ ਦੇਖਣੀ ਹੁੰਦੀ ਹੈ, ਭਾਰਤ ਸਰਕਾਰ ਤੋਂ ਮਨਜ਼ੂਰੀ ਵੀ ਲੈਣੀ ਹੁੰਦੀ ਹੈ, ਤਾਂ ਕਿਸ ਤਰ੍ਹਾਂ ਦੀ ਕਾਰਵਾਈ ਚੱਲੀ ਹੈ, ਕਿੰਨੇ ਦਿਨਾਂ 'ਚ ਤੁਸੀਂ ਪੂਰੀ ਕਰ ਲਈ?
ਜੀ। ਇਹ ਤਾਂ ਜੀ ਤਕਰੀਬਨ 2 ਮਹੀਨੇ ਦਾ ਪ੍ਰੋਸੈਸ ਇਹਦਾ ਹੁੰਦਾ। ਬਾਕੀ ਸਾਡੇ ਸਰ ਵੱਲੋਂ, ਐਸਐਸਪੀ ਸਰ ਵੱਲੋਂ ਟਾਈਮ ਟਾਈਮ ਤੇ ਇਹਦੇ ਲਈ ਗਾਈਡੈਂਸ ਸਾਨੂੰ ਦਿੱਤੀ ਗਈ ਸੀ। ਉਹਦੇ ਕਰਕੇ ਡੀਐਸਪੀ ਸਰ ਨੇ ਵੀ ਪ੍ਰੋਪਰ ਇਹਨੂੰ ਦੇਖਿਆ। ਅਸੀਂ ਜਿਵੇਂ ਸਰ ਨੇ ਦੱਸਿਆ ਹੀ ਹੈ, ਇਹ 'ਚ ਰਿਪਲਾਈ ਵੀ ਭੇਜਿਆ ਗਿਆ ਸੀ, ਪਰ ਅਸੀਂ ਕੰਪੀਟੈਂਟ ਅਥਾਰਟੀ ਜੋ ਵੀਸੀਜ਼ ਹੋਈਆਂ, ਮੈਂ ਖੁਦ ਅਟੈਂਡ ਕੀਤਾ, ਉਹ 'ਚ ਅਸੀਂ ਇਹਨੂੰ ਡਿਫੈਂਡ ਕੀਤਾ ਪ੍ਰੋਪਰ ਤਰੀਕੇ ਨਾਲ। ਅਸੀਂ ਉਹ 'ਚ ਦੱਸਿਆ ਕਿ ਕਿਵੇਂ ਨਸ਼ਾ ਦਾ ਜਿਹੜੇ ਨਸ਼ੇ ਤੋਂ ਇਹ ਧੰਦੇ ਤੋਂ ਬਣਾਇਆ ਗਿਆ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਸਮਝਦੇ ਹੋਏ ਸਾਰੇ ਚੀਜ਼ ਨੂੰ।